CPI ਤਹਿਸੀਲ ਗੜ੍ਹਸ਼ੰਕਰ ਵੱਲੋਂ ਕਾਮਰੇਡ ਸਾਧੂ ਸਿੰਘ ਭੱਟੀ, ਕਾਮਰੇਡ ਸੁਨੀਲ ਦੱਤ ਚੱਕ ਕਟਾਰੂ ਅਤੇ ਸੁਖਵਿੰਦਰ ਸਫਰੀ ਦੀ ਅਗਵਾਈ ਹੇਠ ਬਲਾਕ ਮਾਹਿਲਪੁਰ ਵਿੱਚ ਇੱਕ ਵਿਸ਼ਾਲ ਇਕੱਠ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਸੈਕਟਰੀ ਕਾਮਰੇਡ ਅਮਰਜੀਤ ਸਿੰਘ ਹਾਜ਼ਰ ਹੋਏ। ਸੈਂਕੜਿਆਂ ਵਿੱਚ ਇਕੱਠੇ ਹੋਏ ਨੌਜਵਾਨ, ਬੀਬੀਆਂ, ਬਜ਼ੁਰਗਾਂ ਨੂੰ ਕਾਮਰੇਡ ਅਮਰਜੀਤ ਸਿੰਘ, ਕਾਮਰੇਡ ਨਛੱਤਰਪਾਲ ਸਿੰਘ, ਅਸਿਸਟੈਂਟ ਸਕੱਤਰ CPI Hoshiarpur, comrade Sunil Dutt ਚੱਕ ਕਟਾਰੂ ਅਤੇ ਪ੍ਰਿੰਸੀਪਲ ਪਿਆਰਾ ਸਿੰਘ ਨੇ ਆਪਣੇ ਭਾਸ਼ਣ ਦੌਰਾਨ ਕਿਹਾ ਕਿ ਮੌਜੂਦਾ ਸਰਕਾਰਾਂ ਨੇ ਵਗ ਰਹੇ ਨਸ਼ਿਆਂ ਦੇ ਹੜ੍ਹ ਨੂੰ ਨੱਥ ਪਾਉਣ ਦੀ ਬਜਾਏ ਤਕਰੀਬਨ ਹਰ ਪਿੰਡ ਵਿੱਚ ਸ਼ਰਾਬ ਦੇ ਠੇਕੇ ਬਣਾ ਦਿੱਤੇ ਹਨ। ਨਸ਼ਿਆਂ ਦੇ ਸੌਦਾਗਰ ਖੁਰਜਿਆਂ ਵਿੱਚ ਚਿੱਟਾ, ਡੋਡੇ, ਚਰਸ, ਅਫੀਮ ਤੇ ਟੀਕੇ, ਕੈਪਸੂਲ ਮੋਟਰਸਾਈਕਲਾਂ ਤੇ ਹੋਕਾ ਦੇ ਦੇ ਕੇ ਵੇਚ ਰਹੇ ਹਨ। ਹਰ ਬੇਰੁਜ਼ਗਾਰ ਸਰਟੀਫਿਕੇਟਾਂ ਦੇ ਝੋਲੇ ਲੈ ਕੇ ਪੁਲਿਸ ਦੀਆਂ ਡਾਂਗਾਂ ਖਾ ਰਹੇ ਹਨ। ਕਿਸਾਨ ਜਥੇਬੰਦੀਆਂ ਆਪਣੀਆਂ ਮੰਗਾਂ ਲਈ ਬਾਰਡਰਾਂ ਤੇ ਬੈਠੇ ਹਨ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਰੋਜ਼ਾਨਾ ਵਧ ਰਹੀਆਂ ਤੇਲ ਦੀਆਂ ਕੀਮਤਾਂ ਕਾਰਨ ਜਨਤਾ ਮੋਟਰਸਾਈਕਲਾਂ ਤੋਂ ਸਾਈਕਲਾਂ ਤੇ ਆ ਗਈ ਹਨ। ਬੇਰੁਜ਼ਗਾਰ ਨੌਜਵਾਨਾਂ ਨੂੰ ਲੁੱਟਾਂ ਖੋਹਾਂ ਵੱਲ ਖਿੱਚ ਕੇ ਲਿਜਾ ਰਹੀ ਹੈ। ਪੂਰੇ ਦੇਸ਼ ਨੂੰ ਇਹਨਾਂ ਸਰਕਾਰਾਂ ਨੇ ਭਿਖਾਰੀ ਬਣਾ ਕੇ ਰੱਖ ਦਿੱਤਾ ਹੈ। ਅੰਤ ਵਿੱਚ ਸਰਬਸੰਮਤੀ ਨਾਲ ਸਰਬ ਭਾਰਤੀ ਨੌਜਵਾਨ ਸਭਾ ਤਹਿਸੀਲ ਗੜ੍ਹਸ਼ੰਕਰ ਵੱਲੋਂ ਗਠਨ ਕੀਤਾ ਗਿਆ, ਜਿਸ ਦੇ ਪ੍ਰਧਾਨ ਕਾਮਰੇਡ ਸੁਨੀਲ ਦੱਤ ਚੱਕ ਕਟਾਰੂ, ਉਪ ਪ੍ਰਧਾਨ ਮਨਦੀਪ ਪਰਸੋਤਾ, ਜਨਰਲ ਸਕੱਤਰ ਅਮਰਦੀਪ ਸਿੰਘ ਗੜ੍ਹਸ਼ੰਕਰ, ਜਨਰਲ ਸਕੱਤਰ ਅੰਦਰਜੀਤ ਪਰਸੋਤਾ, ਮੀਤ ਸਕੱਤਰ ਗੁਰਪ੍ਰੀਤ ਭਗੌਰਾ, ਮੀਤ ਸਕੱਤਰ ਜਸਫਿੰਦਰ ਸਿੰਘ ਭਗੌਰਾ, ਸਕੱਤਰ ਸੰਦੀਪ ਸਿੰਘ ਟੂਟੋ ਮਜਾਰਾ, ਦਵਿੰਦਰ ਸਿੰਘ ਜੱਸੋਵਾਲ ਖਜ਼ਾਨਚੀ, ਵਾਈਸ ਪ੍ਰਧਾਨ ਬਲਜੀਤ ਕੁਮਾਰ, ਮੈਂਬਰ ਮਮਤਾ ਬਾਹੋਵਾਲ, ਬਲਜੀਤ ਕੌਰ ਬਾਹੋਵਾਲ, ਸੁਖਵਿੰਦਰ ਕੌਰ ਲਹਿਲੀ ਖੁਰਦ, ਜਸਵਿੰਦਰ ਕੌਰ ਹੰਦੋਵਾਲ, ਮਨਜਿੰਦਰ ਸਿੰਘ ਜੋਤ ਪਿੰਡ ਟੂਟੋ ਮਜਾਰਾ, ਰਾਜਵਿੰਦਰ ਕੌਰ ਲਹਿਲੀ ਚੁਣੇ ਗਏ। ਇਸ ਮੌਕੇ ਪਰਮਜੀਤ ਸਿੰਘ ਡਾਡਲੀਆਂ, ਪੰਮਾ ਭਗੌਰਾ, ਚੰਦਨ ਮੱਖਣਗੜ੍ਹ, ਕਮਲ ਗਾਂਗਣੀਵਾਲ, ਸਰਬਜੀਤ ਚੱਕ ਕਟਾਰੂ, ਰਮਨ ਚੱਕ ਕਟਾਰੂ, ਆਸ਼ਾ ਰਾਣੀ ਹੰਦੋਵਾਲ, ਸਰਬਜੀਤ ਹੰਦੋਵਾਲ, ਗੱਗੂ ਚੱਕ ਕਟਾਰੂ, ਸੋਨੀਆ ਵਾੜੀਆਂ, ਜੋਗਿੰਦਰ ਕੌਰ ਚੱਕ ਕਟਾਰੂ, ਬਲਵੀਰ ਸਿੰਘ ਹੰਦੋਵਾਲ, ਦੁਰਗਾ ਰਾਮ ਹੰਦੋਵਾਲ, ਰੇਸ਼ਮ ਸਿੰਘ ਬਿਲਾਸਪੁਰ, ਸਵਰਨ ਕੌਰ ਭੁੰਨੂ, ਮਹਿੰਦਰ ਸਿੰਘ ਲੰਗੇਰੀ, ਰਿੱਕੀ ਭਗੌਰਾ ਆਦਿ ਸ਼ਾਮਲ ਸਨ।
ਹੋ ਸੇਵਾ ਦੇਸ਼ ਦੀ ਕਰਨੀ ਬੜੀ ਔਖੀ, ਤੇ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਦੀ ਖਾਤਰ ਪੈਰ ਧਰਿਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ।
ਸੋ ਇਹ ਵੀ ਮੁਸੀਬਤ ਹੀ ਆ, ਗਰਮੀ ਆ, ਥੋੜ੍ਹੀ ਜਿਹੀ ਜ਼ਿਆਦਾ ਆ, ਹੈ ਗਰਮੀ ਆ, ਬੜੇ ਕੀਮਤੀ ਟਾਈਮ ਦੇ ਵਿੱਚੋਂ ਕੱਢ ਕੇ ਬੜੇ ਰੁਝੇਵਿਆਂ ਦੇ ਵਿੱਚੋਂ ਤੁਸੀਂ ਆਏ ਹੋ, ਧੰਨਵਾਦੀ ਹਾਂ ਤੁਹਾਡਾ। ਇੱਕ ਆ ਭੈਣ ਜੀ ਦਾ ਬਹੁਤ ਧੰਨਵਾਦੀ ਹਾਂ ਮੈਂ। ਇਹਨਾਂ ਨੇ ਇੱਧਰਲੇ ਪਾਸੇ ਨੂੰ ਪੱਖਾ ਕਰਤਾ ਹੈ, ਟਾਈਮ ਫਿਰ ਪਰਲੇ ਪਾਸੇ ਨੂੰ ਵੀ ਕਰਦੇ ਹੈ। ਇਹ ਕਹਿੰਦੇ ਇਹ ਨਾ ਹੋਵੇ, ਇੱਕੋ ਪਾਸੇ ਨੂੰ ਹੋਵੇ। ਇੱਕ ਮੈਂ ਧੰਨਵਾਦੀ ਹਾਂ CID ਵਾਲਿਆਂ ਦਾ। ਇਹ ਸਾਡੇ ਥਾਣੇਦਾਰ ਸਾਹਿਬ ਅੱਧਾ ਟਾਈਮ ਉਹ ਕੁਰਸੀ ਤੇ ਬਹਿੰਦੇ ਰਹੇ ਤਾਂ ਅੱਧਾ ਟਾਈਮ ਉਹ ਖੜ੍ਹਦੇ ਰਹੇ। ਤਾਂ ਬੀਬੀਆਂ ਪੁਲਿਸ ਵਾਲੀਆਂ ਦਾ ਵੀ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ ਤੁਹਾਡਾ। ਸੋ ਬਹੁਤ ਹੀ ਖੁਸ਼ੀ ਹੋਈ ਅੱਜ ਇੰਨਾ ਇਕੱਠ ਦੇਖ ਕੇ। ਇੱਕ ਦੋ ਮੈਂ ਬੇਨਤੀਆਂ ਕਰਨੀਆਂ ਚਾਹਾਂਗਾ ਜੀ।
ਆਇਆ ਸਾਡਾ ਨੌਜਵਾਨ ਲੀਡਰ ਸੁਨੀਲ ਤੁਹਾਡੇ ਨਾਲ ਵਿਚਾਰ ਸਾਂਝੇ ਕਰ ਰਿਹਾ ਸੀ। ਗੱਲ ਅੱਜ ਇਕੱਠੇ ਹੋ ਕੇ ਇਹ ਵਿਚਾਰਨ ਵਾਲੀ ਹੈ ਵੀ ਅਸੀਂ ਹੀ ਇੱਕ ਇਹੋ ਜਿਹਾ ਵਰਗ ਹੈ ਜਿਹੜਾ ਨਿੱਤ ਨਵੀਆਂ ਸਮੱਸਿਆਵਾਂ ਨਾਲ ਜੂਝ ਰਿਹਾ। ਸਤਿਕਾਰਤ ਤੇ ਸੂਝਵਾਨ ਲੀਡਰ ਨਛੱਤਰ ਜੀ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਕੇ ਗਏ ਹੈ ਤੇ ਸਾਡੀਆਂ ਸਾਰੀਆਂ ਦੁੱਖਾਂ ਦੀ ਇੱਕੋ ਇੱਕ ਹੱਲ ਹੈ, ਜੇ ਅਸੀਂ ਆਪਣੇ ਆਪ ਦੀਆਂ ਜਥੇਬੰਦ ਹੋ ਕੇ ਲੜਾਈ ਲੜੀਏ। ਹੁਣ ਲੜਾਈ ਲੜੀ ਕਿਵੇਂ ਜਾਵੇ, ਇਹ ਬਹੁਤ ਵੱਡਾ ਸਮੱਸਿਆ ਇਸ ਵੇਲੇ ਹੈ। ਅਸੀਂ ਥੋੜ੍ਹਾ ਸਮਾਂ ਲੜਨ ਤੋਂ ਬਾਅਦ ਜਿਹੜੇ ਅੱਕ ਜਾਂਦੇ, ਥੱਕ ਜਾਂਦੇ ਹੈ, ਤਾਂ ਫਿਰ ਜਿਸ ਮੁੱਦੇ ਨੂੰ ਲੈ ਕੇ ਅਸੀਂ ਲੜਾਈ ਲੜਦੇ ਹਾਂ, ਜਦੋਂ ਸਾਨੂੰ ਉਹਦੀ ਪ੍ਰਾਪਤੀ ਨਹੀਂ ਹੁੰਦੀ ਤਾਂ ਸਾਡੇ 'ਚ ਨਿਰਾਸ਼ਤਾ ਹੁੰਦੀ ਹੈ। ਗੱਲ ਇੱਥੇ ਮੈਂ ਇੱਕ ਦੋ ਗੱਲਾਂ ਕਰਾਂਗਾ, ਕਿਉਂਕਿ ਸਾਡੇ ਕੋਲ ਹੋਰ ਮੇਰੇ ਨਾਲੋਂ ਬਹੁਤ ਸੀਨੀਅਰ ਤੇ ਸੂਝਵਾਨ ਬੁਲਾਰੇ ਬੈਠੇ ਹੈ। ਜਦੋਂ ਅਸੀਂ ਮਨਰੇਗਾ ਦੀ ਸਕੀਮ ਉਹਨਾਂ ਨਾਲ ਗੱਲ ਕੀਤੀ ਕਿ 100 ਦਿਨ ਰੁਜ਼ਗਾਰ ਦੀ ਦੱਸੋ ਕਿਹਨਾਂ, ਮੇਰੀਆਂ ਦੋ ਤਿੰਨ ਭੈਣਾਂ ਨੇ ਹੱਥ ਖੜ੍ਹਾ ਕੀਤਾ ਜਿਨ੍ਹਾਂ ਦੇ 2-3 ਦਿਨ ਲੱਗ ਗਏ। ਪਰ ਮੈਂ ਸਮਝਦਾ ਮਨਰੇਗਾ ਸਕੀਮ ਜਿਹੜੀ ਹੈ, ਇਹਦੇ ਵਿੱਚ ਜਿਨ੍ਹਾਂ ਦੇ ਹੱਥ ਖੜ੍ਹੇ ਹੋਏ ਆ, ਉਹ ਲਾਜ਼ਮੀ ਤੌਰ ਤੇ ਮੇਟਾਂ ਦਾ ਕੰਮ ਕਰਦੀਆਂ ਹੋਣਗੀਆਂ, ਵਰਕਰ ਕੋਈ ਨਹੀਂ ਹੋਏਗਾ ਜਿਹਦੇ 100 ਦਿਨ ਲੱਗ ਗਏ ਹੋਣਗੇ। ਕਿਉਂਕਿ ਅੱਜ ਇਕੱਲੇ ਇਹ ਭਾਰਤ ਦੇ ਵਿੱਚ ਜਾਂ ਲੈ ਕੇ ਪੰਜਾਬ ਦੇ ਵਿੱਚ ਹੀ ਨਹੀਂ, ਤੇ ਇਹ ਜਿਹੜੀ ਸਕੀਮ ਬਣਾਈ ਗਈ ਸੀ, 10, 15, 20, 25, 30, 35, 45, 50 ਤੋਂ ਵੱਧ ਕਿਸੇ ਦਿਨ ਦੇ ਰੁਜ਼ਗਾਰ ਨਹੀਂ ਲੱਗੇ। ਜਦੋਂ ਸਾਲ ਦੇ ਵਿੱਚ 365 ਦਿਨ ਹੈ, ਹੁਣ 50 ਦਿਨ ਜਾਂ 60 ਦਿਨ ਅਸੀਂ ਰੁਜ਼ਗਾਰ ਲੈ ਕੇ ਤੇ ਬਾਕੀ ਦਿਨ ਸਾਰਾ ਪਰਿਵਾਰ ਭੁੱਖਾ ਨਹੀਂ ਰੱਖਿਆ ਜਾ ਸਕਦਾ। ਅਸੀਂ ਕਈ ਵਾਰੀ ਰੋਟੀ ਖਾ ਲੈਂਦੇ ਹਾਂ, ਜਿਸ ਵੇਲੇ ਗੱਲ ਕਰਦੇ ਹਾਂ ਅਸੀਂ ਕਹਿੰਦੇ ਹਾਂ ਅਸੀਂ ਪੇਟ ਭਰ ਕੇ ਰੋਟੀ ਖਾਧੀ ਹੈ, ਪਰ ਮੈਂ ਸਮਝਦਾ ਅਸੀਂ ਮਜ਼ਦੂਰ ਲੋਕ ਰੋਟੀ ਪੇਟ ਭਰ ਕੇ ਨਹੀਂ ਖਾਂਦੇ, ਅਸੀਂ ਤਾਂ ਪੇਟ ਨੂੰ ਝੁਲਸਾ ਦਿੰਦੇ ਹਾਂ। ਪੇਟ ਨੂੰ ਝੁਲਸਾ ਦਿੱਤਾ ਜਾਂਦਾ, ਖਾਧਾ ਨਹੀਂ ਕੁਝ ਵੀ ਜਾਂਦਾ। ਜਿਹੜੇ ਵੱਡੇ ਵੱਡੇ ਸਾਇੰਸਦਾਨ ਹੈ, ਜਿਨ੍ਹਾਂ ਨੇ ਅਸਲ ਵਿੱਚ ਰੋਟੀ ਦੀ ਪਰਿਭਾਸ਼ਾ ਬਣਾਈ ਹੈ, ਕਿਉਂਕਿ ਗੱਲਾਂ ਥੋੜ੍ਹੀਆਂ ਜਿਹੀਆਂ ਉੱਪਰਲੀਆਂ ਲੱਗਦੀਆਂ, ਉਸ ਦੇ ਵਿੱਚ ਤਾਂ ਬੜਾ ਕੁਝ ਆਉਂਦਾ, ਕਿੰਨਾ ਰੋਜ਼ ਦਾ ਦੁੱਧ ਪੀਣਾ, ਕਿੰਨੇ ਰੋਜ਼ ਦਾ ਫਲ ਖਾਣਾ, ਕਿੰਨਾ ਰੋਜ਼ ਦਾ ਅਸੀਂ ਵੈਸ਼ਨੂੰ ਖਾਣਾ, ਕਿੰਨਾ ਰੋਜ਼ ਦਾ ਦੂਜਾ ਖਾਣਾ, ਕਿੰਨਾ ਬਹੁਤ ਚੀਜ਼ਾਂ ਆਉਂਦੀਆਂ। ਅਸੀਂ ਤਾਂ ਇੱਕ ਵਾਰੀ ਘਰ ਦੇ ਵਿੱਚ ਦਾਲ ਬਣਾ ਕੇ ਉਹਦੇ ਨਾਲ ਤਿੰਨ ਤਿੰਨ ਦਿਨ ਗੁਜ਼ਾਰਾ ਕਰਦੇ ਹਾਂ। ਅਸੀਂ ਕਿੱਥੋਂ ਦੇ ਮਤਲਬ ਪੇਟ ਭਰਨ ਵਾਲੇ ਹੋ ਗਏ? ਸਾਡੀ ਇਹ ਹਾਲਤ, ਇਹਦੇ ਕਾਰਨ।